ਆਪ ਦੇ ਦੁਆਰ ਜਿਹੜਾ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਹਦੇ ਤਹਿਤ ਅਸੀਂ ਔਰ ਸੈਂਕੜਿਆਂ ਦੇ ਹਿਸਾਬ ਨਾਲ, ਕਿਉਂਕਿ ਬੜਾ ਵੱਡਾ ਪਿੰਡ ਆ, ਸੈਂਕੜਿਆਂ ਦੇ ਹਿਸਾਬ ਨਾਲ ਲੋਕ ਇੱਥੇ ਸਾਰੇ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਫਸਰ ਇੱਥੇ ਆਏ ਹੋਏ ਆ ਔਰ ਉਹਨਾਂ ਨੇ ਆਪਣੇ ਵਾ ਉਹ ਮੌਕੇ ਤੇ ਹੱਲ ਹੋ ਗਿਆ ਵਾ। ਸੋ ਇਹ ਸਿੰਗਲ ਵਿੰਡੋ ਸਿਸਟਮ ਦੇ ਤਹਿਤ ਆ ਔਰ ਬੜੇ ਬੜੇ ਵੱਡੇ ਕੰਮ ਜਿਹੜੇ ਆ ਲੋਕਾਂ ਦੇ ਮੌਕੇ ਤੇ ਹੱਲ ਹੋ ਗਏ। ਵਧੀਆ ਪੋਜ਼ਿਟਿਵ ਜਿਹੜੀ ਗੱਲ ਜਾ ਰਹੀ ਹੈ, ਕਿਉਂਕਿ ਜਿਹੜੇ ਕੰਮਾਂ ਨੂੰ ਕਈ ਕਈ ਮਹੀਨੇ, ਕਦੀ ਕਿਸੇ ਅਫਸਰ ਦੀ ਰਿਕਮੈਂਡੇਸ਼ਨ ਚਾਹੀਦੀ, ਕਦੀ ਕਿਸੇ ਦੀ ਚਾਹੀਦੀ ਆ। ਸੋ ਸਾਰੇ ਅਫਸਰ ਇੱਥੇ ਹੀ ਬੈਠੇ ਆ, ਵਾਲੇ ਇੱਥੇ ਆ, ਫਿਰ ਸੁਵਿਧਾ ਕੇਂਦਰ ਵਾਲੇ ਇੱਥੇ ਨੇ ਆਪਣਾ, ਫਿਰ ਪੈਨਸ਼ਨਾਂ ਵਾਲੇ ਸਾਰੇ ਇੱਥੇ ਨੇ। ਸੋ ਵੱਖ-ਵੱਖ ਮਹਿਕਮੇ ਜਿਹੜੇ ਆ ਸਰਕਾਰ ਦੇ, ਉਹ ਹੱਲ ਹੋਏ ਆ ਔਰ ਇਹਦੇ ਨਾਲ ਬੜਾ ਸਰਕਾਰ ਦਾ ਵਧੀਆ ਲੋਕਾਂ 'ਚ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ। ਉਹ ਆ ਕੇ ਆਪ ਵਿੱਚ ਬਹਿ ਕੇ ਲੋਕਾਂ ਦੇ ਮਸਲੇ ਜਿਹੜੇ ਆ ਸਾਰੇ ਪੰਜਾਬ 'ਚ ਹੀ ਹੱਲ ਕਰਾਏ ਜਾ ਰਹੇ ਔਰ ਲੋਕਾਂ ਸੀਗੇ, ਉਹ ਤੇ ਤੁਸੀਂ ਪਹਿਲਾਂ ਹੀ ਪੰਜਾਬ ਦੀ ਕੈਬਨਿਟ 'ਚ 10 ਲੱਖ ਤੇ ਕਿੰਨੇ ਹਜ਼ਾਰ ਜਿਹੜੇ ਉਹ ਵੀ ਲੋਕਾਂ ਦੇ ਲਏ ਜਾ ਰਹੇ ਆ ਔਰ ਜਦੋਂ ਪੋਰਟਲ ਖੁੱਲਦਾ ਵਾ, ਇਹ ਵੀ ਲੋਕਾਂ ਦੇ ਜਿਹੜੇ ਕਾਰਡ ਆ ਉਹ ਬਣਾ ਦਿੱਤੇ ਜਾਣਗੇ।
ਸਰਕਾਰ ਤੁਹਾਡੇ ਦਰਬਾਰ, ਸਰਕਾਰ ਵੱਲੋਂ ਜੋ ਪਿੰਡ ਪਿੰਡ ਜਾ ਕੇ ਕੈਂਪ ਲਗਾਏ ਜਾ
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਰਕਾਰ ਤੁਹਾਡੇ ਦੁਆਰ ਤਹਿਤ ਲੱਗ ਰਹੇ ਕੈਂਪਾਂ ਨੂੰ ਕਵਰ ਕਰਕੇ ਲੋਕ ਅਨੁਸਾਰ ਕੈਂਪ ਲੱਗ ਰਹੇ ਨੇ। ਹੁਣ ਅੱਜ ਸੋਹਲ ਚ ਲੱਗਾ, ਨਾਲ ਹੋਰ ਵੀ ਕਲਿਆਣਪੁਰ ਲੱਗੇ ਨੇ।
ਬਾਅਦ ਕੋਈ ਕੰਮ ਨੇ ਜਿਹੜੇ ਲੋਕਾਂ ਦੇ ਮੌਕੇ ਤੇ ਹੱਲ ਕੀਤੇ ਜਾਂਦੇ ਨੇ ਤੇ ਜਿਹੜੇ ਬਹੁਤ ਬਖੂਬੀ ਸਰਟੀਫਿਕੇਟ ਹੋਵੇ ਜਾਂ ਕੋਈ ਮੰਨ ਕੇ ਚੱਲੋ ਲੇਬਰ ਕਾਰਡ ਦੇ ਕਾਰਡ ਹੋਣ, ਲੇਬਰ ਕੋਡ ਦੇ ਕਾਰਡ ਹੋਣ, ਤੋਂ ਜਿਹੜੀ ਖੱਜਲ ਖੁਆਰੀ ਉਹ ਤੋਂ ਨਿਜਾਤ ਦਵਾਈ ਜਾਂਦੀ ਹੈ।
ਆਮ ਜਨਤਾ ਨੂੰ ਕੋਈ ਨੰਬਰ ਵੀ ਇਸ਼ੂ ਕੀਤੇ?
ਇਸ ਰਿਲੇਟਡ ਨੰਬਰ ਕੋਈ ਨਹੀਂ ਇਸ਼ੂ ਕੀਤੇ ਗਏ, ਕਿਉਂਕਿ ਨੰਬਰ ਇਸ਼ੂ ਕਰਨ ਦੇ ਨਾਲ ਬਹੁਤੇ ਲੋਕ ਜਿਹੜੇ ਇਸ ਚੀਜ਼ ਤੋਂ ਵਾਂਝੇ ਰਹਿ ਤੋਂ ਹਦਾਇਤਾਂ ਸਾਨੂੰ, ਜਿੱਦਾਂ ਮੈਨੂੰ ਬਲਾਕ ਪ੍ਰਭਾਰੀ ਲਾਇਆ ਗਿਆ, ਬਲਾਕ ਪ੍ਰਧਾਨਾਂ ਨੂੰ ਤੇ ਸੈਕਟਰੀ ਜਿਹੜੇ ਪਿੰਡਾਂ ਦੇ ਪੂਰਨ ਪਹਿਲਾਂ ਇਹਦੀ ਚੰਗੀ ਤਰ੍ਹਾਂ ਹੀ ਅਨਾਉਂਸਮੈਂਟ ਕਰਾ ਕੇ ਕੱਲੇ ਕੱਲੇ ਬੰਦੇ ਤੱਕ ਜਾ ਕੇ ਉਹਨੂੰ ਦੱਸਿਆ ਜਾਵੇ।
ਹਾਂਜੀ ਸਰ, ਜੋ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਰਕਾਰ ਤੁਹਾਡੇ ਦੁਆਰ ਅੱਜ ਪਿੰਡ ਸੋਹਲ ਦੇ ਵਿੱਚ ਪਹੁੰਚੀ ਹੈ, ਪੂਰੇ ਡਿਪਾਰਟਮੈਂਟ ਵੀ ਆਏ ਨੇ, ਉਹਦੇ ਬਾਰੇ ਸਰ ਜਾਣਕਾਰੀ।
ਪੰਜਾਬ ਸਰਕਾਰ ਦੀਆਂ ਵਿਸ਼ੇਸ਼ ਹਦਾਇਤਾਂ ਮੁਤਾਬਕ ਸਰਕਾਰ ਆਪਕੇ ਦੁਆਰ ਮਿਸ਼ਨ ਜਿਹੜਾ ਸਰਕਾਰ ਵੱਲੋਂ ਚਲਾਇਆ ਗਿਆ, ਉਹਦੇ ਤਹਿਤ ਅੱਜ ਜਿਹੜਾ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਜਿਹੜੇ ਕਰਮਚਾਰੀ ਅਧਿਕਾਰੀ ਨੇ ਉਹ ਇਸ ਪਿੰਡ ਵਿੱਚ ਪਹੁੰਚੇ ਨੇ ਤੇ ਜੋ ਵੀ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਸਹੂਲਤਾਂ ਦਿੱਤੀਆਂ ਨੇ ਲੋਕਾਂ ਨੂੰ, ਉਹਨਾਂ ਦੇ ਪਿੰਡ ਵਿੱਚ ਆ ਕੇ, ਉਹਨਾਂ ਦੇ ਘਰ ਵਿੱਚ ਆ ਕੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਇਸ ਸੰਬੰਧੀ ਇੱਥੇ ਵੱਡਾ ਪਿੰਡ ਹੋਣ ਕਰਕੇ ਸਵੇਰ ਤੋਂ ਹੀ ਕਾਫੀ ਰਸ਼ ਰਿਹਾ ਤੇ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਜਿਹੜੀਆਂ ਵਾ ਉਹ ਜਿਹੜੀਆਂ ਉਹਨਾਂ ਨੂੰ ਪ੍ਰਾਪਤ ਹੋਈਆਂ ਨੇ। ਇੱਥੇ ਖਾਸ ਕਰਕੇ ਜਿਹੜਾ ਸੇਵਾ ਕੇਂਦਰ, ਲੋਕਾਂ ਨੂੰ ਸ਼ਹਿਰਾਂ ਵਿੱਚ ਜਾਂ ਕਸਬਿਆਂ ਵਿੱਚ ਜਾ ਕੇ ਆਪਣਾ ਕੰਮ ਕਰਾਉਣਾ ਪੈਂਦਾ ਸੀ, ਸੇਵਾ ਕੇਂਦਰ ਦੇ ਜਿਹੜੇ ਹੈਗੇ ਨੇ ਕਰਮਚਾਰੀ ਨੇ ਉਹ ਅੱਜ ਇੱਥੇ ਆਪਣਾ ਪੂਰਾ ਸੈਟਅਪ ਤਿਆਰ ਕਰਕੇ ਇੱਥੇ ਪਹੁੰਚੇ ਹੋਏ ਨੇ। ਫੂਡ ਸਪਲਾਈ ਵੱਲੋਂ ਵੀ ਉਹਨਾਂ ਦੇ ਡਿਪਾਰਟਮੈਂਟ ਦੇ ਕਰਮਚਾਰੀ ਆਏ ਨੇ, ਉਹਨਾਂ ਵੱਲੋਂ ਵੀ ਵਿਸ਼ੇਸ਼ ਜਿਹੜੇ ਆ ਰਾਸ਼ਨ ਕਾਰਡ ਨਵੇਂ ਬਣਨਾ ਜਾਂ ਕਿਸੇ ਦਾ ਨਾਮ ਐਡ ਕਰਾਉਣਾ ਜਾਂ ਹੋਰ ਵੀ ਜਿਹੜੀਆਂ ਉਹਨਾਂ ਨੂੰ ਹਦਾਇਤਾਂ, ਉਹਨਾਂ ਮੁਤਾਬਕ ਉਹਨਾਂ ਨੇ ਕੰਮ ਕੀਤਾ ਨੇ। ਸਵੇਰ ਤੋਂ ਇਸ ਪਿੰਡ ਵਿੱਚ ਕਾਫੀ ਰਸ਼ ਸੀਗਾ ਤੇ ਹੋਰ ਵੀ ਕਰਮਚਾਰੀ ਜਿਹੜੇ ਨੇ ਉਹਨਾਂ ਵੱਲੋਂ ਜਿਹੜੇ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਦਿੱਤਾ ਗਿਆ। ਅਸੀਂ ਮਾਲ ਮਹਿਕਮੇ ਵੱਲੋਂ ਇੱਥੇ ਮੈਂ ਤੇ ਮੇਰੇ ਨਾਲ, ਮੈਂ ਨਾਇਬ ਤਹਿਸੀਲਦਾਰ ਗੁਰਦਾਸਪੁਰ ਤੇ ਮੇਰੇ ਨਾਲ ਮੇਰੇ ਪਟਵਾਰੀ ਸਾਹਿਬਾਨ ਤੇ ਕਾਨੂੰਗੋ ਸਾਹਿਬ ਪਹੁੰਚੇ ਹੋਏ ਸੀ। ਇੱਥੇ ਵਿਸ਼ੇਸ਼ ਲੋਕਾਂ ਦੇ ਜਿਹੜੇ ਬਕਾਇਆ ਇੰਤਕਾਲ ਸੀ ਜਾਂ ਉਹਨਾਂ ਦੇ ਰਿਕਾਰਡ ਵਿੱਚ ਕੋਈ ਦਰੁਸਤੀ ਕੀਤੀ ਜਾਣੀ ਸੀ ਜਾਂ ਫਰਦਾਂ ਵਗੈਰਾ ਦਿੱਤੀਆਂ ਨੇ, ਮੌਕੇ ਤੇ ਲੋਕਾਂ ਨੂੰ ਦੇ ਕੇ ਤੇ ਉਹਨਾਂ ਨੂੰ ਇਸ ਦਾ ਜਿਹੜਾ ਵਾ ਜਿਹੜੇ ਸ਼ਿਕਾਇਤਾਂ ਪ੍ਰਾਪਤ ਉਹਨਾਂ ਨੂੰ ਨਿਪਟਾਰਾ ਕੀਤਾ ਗਿਆ।
ਹਾਂਜੀ ਸਰ, ਨਵੇਂ ਰਾਸ਼ਨ ਕਾਰਡ ਤੇ ਬਣਾਏ ਜਾ ਰਹੇ ਨੇ, ਪਰ ਕਈਆਂ ਕਿਸੇ ਕਾਰਨ ਕਈਆਂ ਦੇ ਜਿਹੜੇ ਪੁਰਾਣੇ ਕਾਰਡ ਉਹ ਕੱਟੇ ਗਏ ਸੀ, ਉਸ ਬਾਰੇ ਕੀ ਕਹਿਣਾ?
ਹਾਂਜੀ, ਉਹਨਾਂ ਬਾਰੇ ਵੀ ਇੱਥੇ ਇਹਨਾਂ ਨੇ ਫੂਡ ਸਪਲਾਈ ਵਾਲਿਆਂ ਵੱਲੋਂ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਜਿਹੜੇ ਕੱਟੇ ਗਏ ਰਾਸ਼ਨ, ਉਹਦੇ ਸੰਬੰਧੀ ਵੀ ਸਰਕਾਰ ਵੱਲੋਂ ਕੁਝ ਹਦਾਇਤਾਂ ਜਾਰੀ ਹੋਈਆਂ ਨੇ ਤੇ ਉਹਨਾਂ ਨੇ ਲੋਕਾਂ ਕੋਲੋਂ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਹੋਏ ਨੇ ਉਹਦੇ ਸੰਬੰਧੀ ਆਧਾਰ ਕਾਰਡ ਦੀਆਂ ਕਾਪੀਆਂ ਜਿਹੜੀਆਂ ਉਹ ਲੋਕਾਂ ਕੋਲ ਪ੍ਰਾਪਤ ਕੀਤੀਆਂ ਨੇ ਤੇ ਉਹ ਸਾਰਾ ਜਿਹੜਾ ਹੈਗਾ ਵਾ, ਕੰਮ ਤੇ ਆਨਲਾਈਨ ਨੇ, ਉਹ ਆਪਣਾ ਜਿਹੜਾ ਆਨਲਾਈਨ ਹੈ ਉਹਨਾਂ ਨੂੰ ਵਿੱਚ ਉਹ ਦਰੁਸਤੀ ਜਿਹੜੀ ਆ ਉਹ ਕਰ ਦੇਣਗੇ ਉਹਦੇ ਵਿੱਚ।